ਕੁੱਕੜੂ ਕੜੂੰ। ਅਕਬਰ ਬਾਦਸ਼ਾਹ ਨੇ ਮੁੱਲਾ ਦੋ ਪਿਆਜ਼ਾ, ਖਾਨ ਖਾਨਾਂ ਤੇ ਮਿਰਜ਼ਾ ਆਦਿ ਦਰਬਾਰੀਆਂ ਨਾਲ ਸਲਾਹ ਕੀਤੀ ਕਿ ਬੀਰਬਲ ਰੋਜ਼ ਹੱਥ ਖੇਡ ਜਾਂਦਾ ਹੈ, ਇਸ ਨੂੰ ਖੂਬ ਬਣਾਇਆ ਜਾਵੇ। ਬਾਦਸ਼ਾਹ ਦੀ ਹਾਮੀ ਭਰਨ 'ਤੇ ਸਲਾਹ ਇਹ ਬਣੀ ਕਿ ਸਾਹਮਣੇ ਦੇ ਪਾਣੀ ਵਾਲੇ ਸ਼ਾਹੀ ਹੌਜ਼ ਵਿੱਚ ਛੇ ਅੰਡੇ ਰੱਖ ਦਿੱਤੇ ਜਾਣ ਤੇ ਛੇ ਵਜ਼ੀਰ ਪਾਣੀ ਵਿੱਚ ਟੁੱਭੀ ਮਾਰ ਕੇ ਇੱਕ-ਇੱਕ ਕਰਕੇ ਅੰਡਾ ਕੱਢ ਲਿਆਉਣ ਤੇ ਸੱਤਵੀਂ ਵਾਰ ਬੀਰਬਲ ਨੂੰ ਖੂਬ ਠਿੱਠ ਕੀਤਾ ਜਾਵੇ। ਬੀਰਬਲ ਦੇ ਦਰਬਾਰ ਪੁੱਜਣ 'ਤੇ ਅਕਬਰ ਸਾਰੇ ਵਜ਼ੀਰਾਂ ਨੂੰ ਕਹਿਣ ਲੱਗਾ, "ਹਰ ਮਾਂ-ਪਿਓ ਜਾਇਆ ਇਸ ਹੌਜ਼ ਵਿੱਚ ਟੁੱਭੀ ਮਾਰ ਕੇ ਅੰਡਾ ਕੱਢ ਲਿਆਵੇਗਾ, ਦੂਜੇ ਨੂੰ ਅੰਡਾ ਨਹੀਂ ਮਿਲੇਗਾ।" ਇਹ ਸੁਣਦਿਆਂ ਸਾਰ ਛੇ ਦੇ ਛੇ ਵਜ਼ੀਰ ਟੁੱਭੀ ਮਾਰ ਕੇ ਇੱਕ-ਇੱਕ ਅੰਡਾ ਕੱਢ ਲਿਆਏ। ਬੀਰਬਲ ਦੀ ਵਾਰੀ ਆਈ ਤਾਂ ਅੰਡੇ ਖ਼ਤਮ ਹੋ ਚੁੱਕੇ ਸਨ। ਉਸ ਕਈ ਵਾਰੀ ਪਾਣੀ ਵਿੱਚ ਟੁੱਭੀਆਂ ਮਾਰੀਆਂ, ਪਰ ਹੱਥ ਖਾਲੀ ਦਾ ਖਾਲੀ। ਜਦ ਬਾਹਰ ਵਾਲਿਆਂ ਬੜਾ ਸ਼ੋਰ ਮਚਾਇਆ ਤਾਂ ਬੀਰਬਲ ਨੇ ਜ਼ੋਰ ਨਾਲ ਕਿਹਾ, "ਕੁੱਕੜੂ ਕੜੂੰ।" ਬਾਦਸ਼ਾਹ ਨੇ ਪੁੱਛਿਆ, "ਇਹ ਕੀ ਬੀਰਬਲ?" ਬੀਰਬਲ: "ਹਜ਼ੂਰ, ਇਨ੍ਹਾਂ ਕੁੱਕੜੀਆਂ ਤਲਾਬ 'ਚੋਂ ਅੰਡੇ ਦਿੰਦੀਆਂ ਨਿਕਲੀਆਂ, ਇੱਕ ਕੁੱਕੜ ਵੀ ਹੋਣਾ ਚਾਹੀਦਾ ਨਾ।" ਇਹ ਸੁਣ ਕੇ ਸਾਰੇ ਮੁਸਾਹਿਬ ਬੜੇ ਸ਼ਰਮਿੰਦੇ ਹੋਏ।